Punjab ਦਾ ਇੱਕ ਉਹ ਨੌਜਵਾਨ ਜਿਹੜਾ ਅਜੇ ਤੀਹ ਕੁ ਸਾਲ ਦੀ ਉਮਰ ਤੱਕ ਅੱਪੜਿਆ ਹੈ, ਜਿਨੇ ਬਹੁਤ ਛੋਟੀ ਉਮਰ ਇੱਕ ਕੰਪਨੀ ਖੜੀ ਕੀਤੀ ਸਾਈਬਰ ਸਿਕਿਉਰਿਟੀ ਨੂੰ ਲੈ ਕੇ, ਤੇ ਉਹ ਕੰਪਨੀ ਅੱਜ ਦੁਨੀਆ ਭਰ ਨੂੰ ਆਪਣੀ ਸਰਵਿਸ ਹੀ ਨਹੀਂ ਦੇ ਰਹੀ, ਬਲਕਿ ਉਸ ਕੰਪਨੀ ਦੇ ਓਨਰ, ਉਸ ਕੰਪਨੀ ਦੇ ਮਾਲਕ ਦਾ ਨਾਮ ਦੁਨੀਆ ਭਰ 'ਚ ਵੀ ਨਾਲ ਚਮਕਾ ਰਹੀ ਹੈ ਤੇ ਭਾਰਤ ਦੇ ਅਮੀਰ ਲੋਕਾਂ ਦੀ ਸੂਚੀ 'ਚ ਉਹਨੂੰ ਦਰਜ ਵੀ ਕਰਾ ਰਹੀ ਹੈ। ਤੇ ਪੰਜਾਬ ਲਈ ਇਸ ਲਈ ਇਹ ਮਾਣ ਵਾਲੀ ਗੱਲ ਹੈ ਕਿ ਉਹ Punjab ਦੇ ਸਭ ਤੋਂ ਨੌਜਵਾਨ ਅਮੀਰਾਂ ਦੇ ਵਿੱਚ ਮੂਹਰਲੀ ਕਤਾਰ 'ਚ ਖੜਾ ਹੈ। ਜੀ ਹਾਂ, ਮੈਂ ਇਸੇ ਹਵਾਲੇ ਨਾਲ ਗੱਲ ਕਰਦਾ। ਇਹ ਨਾਮ ਹੈ ਜੀ Trishneet Arora. ਬਿਲਕੁਲ ਤੁਸੀਂ ਉਸ ਨੂੰ ਵੱਖ-ਵੱਖ ਪਲੇਟਫਾਰਮਾਂ ਤੇ ਕਈ ਵਾਰ ਤੱਕਿਆ ਹੋਣਾ, ਦੇਖਿਆ ਹੋਣਾ, ਇੰਟਰਵਿਊਆਂ ਦੇ ਹਵਾਲੇ ਨਾਲ ਵੀ। ਟੀਏਸੀ ਸਿਕਿਉਰਿਟੀ ਦੇ Trishneet Arora ਹੁਣ ਭਾਰਤ ਦੇ ਜਿਹੜਾ ਹੁਨਰ ਇੰਡੀਆ ਉਹ ਲਿਸਟ ਹੈ, ਜਿਹੜੀ ਐਨੂਅਲ ਲਿਸਟ ਆਉਂਦੀ ਹੈ, ਉਹਦੇ ਵਿੱਚ ਇਸ ਵਾਰ ਪੰਜਵੇਂ ਰੈਂਕ ਤੇ ਨੇ। ਮਤਲਬ ਨੌਜਵਾਨਾਂ ਦੀ ਸੂਚੀ ਦੇ ਵਿੱਚ, ਨੌਜਵਾਨ ਬਿਜ਼ਨਸਮੈਨਾਂ ਦੀ ਸੂਚੀ ਦੇ ਵਿੱਚ Trishneet Arora ਦਾ ਭਾਰਤ ਦੇ ਵਿੱਚ ਪੰਜਵਾਂ ਸਥਾਨ ਹੈ ਤੇ Punjab ਦੇ ਵਿੱਚ ਨੰਬਰ ਇੱਕ। ਜੇ ਓਵਰਆਲ ਭਾਰਤ ਦੀ ਸਮੁੱਚੀ ਅਮੀਰਾਂ ਦੀ ਲਿਸਟ ਦੇਖੀ ਜਾਵੇ ਤਾਂ ਉਹਦੇ ਵਿੱਚ ਵੀ ਉਹ ਪਹਿਲੇ ਪੰਦਰਾਂ ਸੌ ਦੇ ਵਿੱਚ ਸ਼ਾਮਲ ਨੇ, ਪਿਛਲੀ ਵਾਰ ਵੀ ਤੇ ਇਸ ਵਾਰ ਵੀ।